ਫਗਵਾੜਾ ਵਿੱਚ ਨਗਰ ਨਿਗਮ ਦੀਆਂ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਦੌਰਾਨ ਕਿਸੇ ਕਿਸਮ ਦੀ ਹੁੱਲੜਬਾਜ਼ੀ ਨਾ ਹੋਵੇ, ਇਸ ਲਈ ਫਗਵਾੜਾ ਪੁਲਿਸ ਪੂਰੀ ਤਰ੍ਹਾਂ ਨਾਲ ਚੁਕੰਨੀ ਹੋ ਚੁੱਕੀ ਹੈ, ਜਿਸ ਦੇ ਚੱਲਦੇ ਐਸਪੀ ਫਗਵਾੜਾ ਤੇ ਡੀਐਸਪੀ ਫਗਵਾੜਾ ਦੀ ਅਗਵਾਈ ਵਿੱਚ ਪੁਲਿਸ ਫੋਰਸ ਵੱਲੋਂ ਸ਼ਹਿਰ ਅੰਦਰ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਐਸਪੀ ਦਫ਼ਤਰ ਤੋਂ ਸ਼ੁਰੂ ਹੋਇਆ, ਜੋ ਕਿ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਵਾਪਸ ਐਸਪੀ ਦਫ਼ਤਰ ਵਿਖੇ ਹੀ ਸਮਾਪਤ ਹੋਇਆ। ਇਸ ਮੌਕੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਇਹਨਾਂ ਚੋਣਾਂ ਨੂੰ ਲੈ ਕੇ ਇੱਕ ਸੌ ਦਸ ਪੋਲਿੰਗ ਬੂਥਾਂ ਤੇ ਤਕਰੀਬਨ ਤਿੰਨ ਸੌ ਤੇਰਾਂ ਪੁਲਿਸ ਮੁਲਾਜ਼ਮ ਨਿਗਰਾਨੀ ਲਈ ਤਾਇਨਾਤ ਕੀਤੇ ਗਏ ਨੇ, ਜੋ ਕਿ ਪੂਰੀ ਤਰ੍ਹਾਂ ਨਾਲ ਨਿਗਰਾਨੀ ਰੱਖਣਗੇ। ਉਹਨਾਂ ਨਾਲ ਹੀ ਸਮੂਹ ਸ਼ਹਿਰ ਵਾਸੀਆਂ ਨੂੰ ਬਿਨਾਂ ਕਿਸੇ ਡਰ ਅਤੇ ਭੈ ਤੋਂ ਵੋਟਾਂ ਪਾਉਣ ਦੀ ਅਪੀਲ ਕੀਤੀ। ਨਾਲ ਹੀ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਸਖਤ ਤਾੜਨਾ ਵੀ ਕੀਤੀ ਕਿ ਉਹ ਕਿਸੇ ਕਿਸਮ ਦੀ ਕੋਈ ਹੁੱਲੜਬਾਜ਼ੀ ਨਾ ਕਰਨ, ਨਹੀਂ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਜੀ, ਆਗਾਮੀ ਨਗਰ ਨਿਗਮ ਚੋਣਾਂ ਦੋ ਹਜ਼ਾਰ ਚੌਵੀ ਦੀ ਤਿਆਰੀ ਵਿੱਚ ਅੱਜ ਡਿਸਟ੍ਰਿਕਟ ਫਗਵਾ ਡਿਸਟ੍ਰਿਕਟ ਕਪੂਰਥਲਾ ਦੀ ਸਬ ਡਿਵੀਜ਼ਨ ਫਗਵਾੜਾ ਦੀ ਟੀਮ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੀ ਕੱਲ੍ਹ ਦੀ ਜਿਹੜੀ ਇਹ ਚੋਣਾਂ ਦੇ ਵਿੱਚ ਲਗਭਗ ਤਿੰਨ ਸੌ ਤੇਰਾਂ ਦੇ ਆਸ-ਪਾਸ ਸਾਡੇ ਮੁਲਾਜ਼ਮ ਤਾਇਨਾਤ ਨੇ, ਜਿਹਦੇ ਵਿੱਚ ਅ, ਸਾਡੀਆਂ ਬੂਥ ਦੀਆਂ ਪਾਰਟੀਆਂ, ਸਾਡੇ ਨਾਕਾ ਪਾਰਟੀਆਂ ਔਰ ਪੈਟਰੋਲਿੰਗ ਪਾਰਟੀਆਂ ਇਨਕਲੂਡ ਨੇ। ਇਸ ਤੋਂ ਇਲਾਵਾ ਸਾਡੇ ਜਿਹੜੇ ਟੋਟਲ ਬੂਥਸ ਨੇ, ਸੰਤਾਲੀ ਲੋਕੇਸ਼ਨਸ ਔਰ ਇੱਕ ਸੌ ਦਸ ਪੋਲਿੰਗ ਬੂਥਸ ਦੇ ਉੱਪਰ ਸਾਡੀ ਟੀਮ ਜਿਹੜੀ ਹੈ ਅ, ਨਿਗਰਾਨੀ ਰੱਖੇਗੀ ਤੇ ਸਾਡੇ ਵੱਲੋਂ ਇਹ ਜਿਹੜੀ ਚੋਣਾਂ ਨੇ ਪੂਰੇ ਫੇਅਰ ਔਰ ਇੰਪਾਰਸ਼ਲ ਮੀਨਸ ਦੇ ਨਾਲ ਕਰਵਾਈ ਜਾਏਗੀ। ਆਮ ਲੋਕਾਂ ਨੂੰ ਅਪੀਲ ਹੈ ਜੀ, ਸਾਡਾ ਇਹਦੇ ਵਿੱਚ ਸਾਥ ਦਿਓ ਤੇ ਮਾੜੇ ਅਨਸਰਾਂ ਨੂੰ ਸਾਡੀ ਸਖਤ ਚੇਤਾਵਨੀ ਹੈ ਜੀ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਿਆ ਜਾਵੇ। ਸਾਡੇ ਵੱਲੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਜੈ ਹਿੰਦ।
ਫਗਵਾੜਾ ਵਿੱਚ ਨਗਰ ਨਿਗਮ ਦੀਆਂ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਦੌਰਾਨ ਕਿਸੇ ਕਿਸਮ ਦੀ ਹੁੱਲੜਬਾਜ਼ੀ ਨਾ ਹੋਵੇ, ਇਸ ਲਈ ਫਗਵਾੜਾ ਪੁਲਿਸ ਪੂਰੀ ਤਰ੍ਹਾਂ ਨਾਲ ਚੁਕੰਨੀ ਹੋ ਚੁੱਕੀ ਹੈ, ਜਿਸ ਦੇ ਚੱਲਦੇ ਐਸਪੀ ਫਗਵਾੜਾ ਤੇ ਡੀਐਸਪੀ ਫਗਵਾੜਾ ਦੀ ਅਗਵਾਈ ਵਿੱਚ ਪੁਲਿਸ ਫੋਰਸ ਵੱਲੋਂ ਸ਼ਹਿਰ ਅੰਦਰ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਐਸਪੀ ਦਫ਼ਤਰ ਤੋਂ ਸ਼ੁਰੂ ਹੋਇਆ, ਜੋ ਕਿ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਵਾਪਸ ਐਸਪੀ ਦਫ਼ਤਰ ਵਿਖੇ ਹੀ ਸਮਾਪਤ ਹੋਇਆ। ਇਸ ਮੌਕੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਇਹਨਾਂ ਚੋਣਾਂ ਨੂੰ ਲੈ ਕੇ ਇੱਕ ਸੌ ਦਸ ਪੋਲਿੰਗ ਬੂਥਾਂ ਤੇ ਤਕਰੀਬਨ ਤਿੰਨ ਸੌ ਤੇਰਾਂ ਪੁਲਿਸ ਮੁਲਾਜ਼ਮ ਨਿਗਰਾਨੀ ਲਈ ਤਾਇਨਾਤ ਕੀਤੇ ਗਏ ਨੇ, ਜੋ ਕਿ ਪੂਰੀ ਤਰ੍ਹਾਂ ਨਾਲ ਨਿਗਰਾਨੀ ਰੱਖਣਗੇ। ਉਹਨਾਂ ਨਾਲ ਹੀ ਸਮੂਹ ਸ਼ਹਿਰ ਵਾਸੀਆਂ ਨੂੰ ਬਿਨਾਂ ਕਿਸੇ ਡਰ ਅਤੇ ਭੈ ਤੋਂ ਵੋਟਾਂ ਪਾਉਣ ਦੀ ਅਪੀਲ ਕੀਤੀ। ਨਾਲ ਹੀ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਸਖਤ ਤਾੜਨਾ ਵੀ ਕੀਤੀ ਕਿ ਉਹ ਕਿਸੇ ਕਿਸਮ ਦੀ ਕੋਈ ਹੁੱਲੜਬਾਜ਼ੀ ਨਾ ਕਰਨ, ਨਹੀਂ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਜੀ, ਆਗਾਮੀ ਨਗਰ ਨਿਗਮ ਚੋਣਾਂ ਦੋ ਹਜ਼ਾਰ ਚੌਵੀ ਦੀ ਤਿਆਰੀ ਵਿੱਚ ਅੱਜ ਡਿਸਟ੍ਰਿਕਟ ਫਗਵਾ ਡਿਸਟ੍ਰਿਕਟ ਕਪੂਰਥਲਾ ਦੀ ਸਬ ਡਿਵੀਜ਼ਨ ਫਗਵਾੜਾ ਦੀ ਟੀਮ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੀ ਕੱਲ ਦੀ ਜਿਹੜੀ ਇਹ ਚੋਣਾਂ ਦੇ ਵਿੱਚ ਲਗਭਗ ਤਿੰਨ ਸੌ ਤੇਰਾਂ ਦੇ ਆਸ-ਪਾਸ ਸਾਡੇ ਮੁਲਾਜ਼ਮ ਤਾਇਨਾਤ ਨੇ, ਜਿਹਦੇ ਵਿੱਚ ਅ, ਸਾਡੀਆਂ ਬੂਥ ਦੀਆਂ ਪਾਰਟੀਆਂ, ਸਾਡੇ ਨਾਕਾ ਪਾਰਟੀਆਂ ਔਰ ਪੈਟਰੋਲਿੰਗ ਪਾਰਟੀਆਂ ਇਨਕਲੂਡ ਨੇ। ਇਸ ਤੋਂ ਇਲਾਵਾ ਸਾਡੇ ਜਿਹੜੇ ਟੋਟਲ ਬੂਥਸ ਨੇ, ਸੰਤਾਲੀ ਲੋਕੇਸ਼ਨਸ ਔਰ ਇੱਕ ਸੌ ਦਸ ਪੋਲਿੰਗ ਬੂਥਸ ਦੇ ਉੱਪਰ ਸਾਡੀ ਟੀਮ ਜਿਹੜੀ ਹੈ ਅ, ਨਿਗਰਾਨੀ ਰੱਖੇਗੀ ਤੇ ਸਾਡੇ ਵੱਲੋਂ ਇਹ ਜਿਹੜੀ ਚੋਣਾਂ ਨੇ ਪੂਰੇ ਫੇਅਰ ਔਰ ਇੰਪਾਰਸ਼ਲ ਮੀਨਸ ਦੇ ਨਾਲ ਕਰਵਾਈ ਜਾਏਗੀ। ਆਮ ਲੋਕਾਂ ਨੂੰ ਅਪੀਲ ਹੈ ਜੀ, ਸਾਡਾ ਇਹਦੇ ਵਿੱਚ ਸਾਥ ਦਿਓ ਤੇ ਮਾੜੇ ਅਨਸਰਾਂ ਨੂੰ ਸਾਡੀ ਸਖਤ ਚੇਤਾਵਨੀ ਹੈ ਜੀ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਿਆ ਜਾਵੇ। ਸਾਡੇ ਵੱਲੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਜੈ ਹਿੰਦ।